ਕਿਵੇਂ
ਕੁਛ ਨਹੀਂ ਹੋਇਆ ਵੀਰੇ, ਮੈਂ ਤਾਂ ਉਹੀ ਆ ਰਿਹਾ ਸੀ, ਚਾਣ ਚੱਕ ਹੋ ਗਏ ਯਾਰ।
ਅੱਛਾ, ਤੁਹਾਨੂੰ ਮਤਲਬ ਇੱਕ ਲੱਖ ਦਾ ਟਰੱਕ ਤੁਹਾਡੇ ਉੱਪਰ ਬਚਾਅ ਹੋ ਗਿਆ?
ਹਾਂ ਹਾਂ। ਹਾਂ ਵੀਰੇ।
ਸੱਟਾਂ ਹੋਰ ਵੀ ਲੱਗੀਆਂ ਕਿਤੇ?
ਨਾ ਨਾ ਵੀਰੇ।
ਤੁਹਾਡੀ ਰਿਸ਼ਕਾ ਵਿੰਗੀ ਹੋ ਗਈ ਹੈ ਨਾ ਜਿਹੜੀ।
ਹਾਂ ਜੀ ਹਾਂ ਬਾਬੂ।
ਚਲੋ, ਆਹ ਸੱਟਾਂ ਲੱਗੀ ਤੁਹਾਡੇ ਮੱਥੇ ਤੇ ਲੱਗੀਆਂ ਨੇ।
ਚਲੋ ਕੋਈ ਨਾ ਜੀ।
ਚੌਕ ਵਿੱਚ ਮਤਲਬ ਇਹ ਜਿਹੜਾ ਐਕਸੀਡੈਂਟ ਕਿਵੇਂ ਹੋਇਆ ਜੀ?
ਸਰ, ਇੱਕ ਨਾ ਗੱਡੀ ਇੱਧਰੋਂ ਗੋਬਿੰਦਗੜ੍ਹ ਸਾਈਡ ਤੋਂ ਆ ਰਹੀ ਸੀ, ਭਵਾਨੀਗੜ੍ਹ ਦੀ ਗੱਡੀ ਹੈ ਜੀ, ਪੀ ਬੀ ਤੇਰਾਂ ਬੀ ਐਸ ਸਤੱਤਰ ਸੈਂਤੀ। ਤੇ ਉਹ ਜਦੋਂ ਇੱਥੋਂ ਮੋੜ ਤੋਂ ਮੁੜਨ ਲੱਗੀ ਆ ਭਵਾਨੀਗੜ੍ਹ ਸਾਈਡ ਨੂੰ, ਤਾਂ ਇੱਕ ਇਹ ਕੋਈ ਆਪਣਾ ਹੈਗੇ ਨੇ ਅ, ਹੇਮਰਾਜ ਜੀ ਨੇ ਵਰਮਾਨੰਦ ਦੇ, ਦੁਲੱਦੀ ਪਿੰਡ ਦੇ, ਉਹ ਅਪਾਹਜ ਨੇ, ਉਹ ਆਪਣੀ ਈ ਰਿਕਸ਼ਾ ਦੇ ਵਿੱਚ ਸੀਗੇ ਤੇ ਉਹ ਅਚਾਨਕ ਹੀ ਉਹ ਗੱਡੀ ਦਾ ਜਾਂ ਤਾਂ ਕੰਡਕਟਰ ਦਾ ਧਿਆਨ ਨਹੀਂ ਪਿਆ ਵਿੱਚ ਸ਼ਾਇਦ ਹੋਇਆ ਜਾਂ ਨਹੀਂ, ਉਹ ਮੁੰਡਾ ਕਹਿ ਰਿਹਾ ਮੈਂ ਕੰਡਕਟਰਾਂ ਨਾਲ ਸੀਗਾ। ਤੇ ਇਹਦੀ ਜਦੋਂ ਈ ਰਿਕਸ਼ਾ ਥੱਲੇ ਆ ਗਈ ਤੇ ਅਸੀਂ ਇੱਥੋਂ ਰੌਲਾ ਪਾਇਆ, ਫਟਾਫਟ ਅ, ਉਹਨੂੰ ਥੱਲੋਂ ਖਿੱਚ ਲਿਆ ਟਰੈ- ਟਾਇਰ ਤੋਂ। ਜੇ ਅ, ਅ, ਅਸੀਂ ਮੌਕੇ ਤੇ ਨਾ ਉਹਨੂੰ ਖਿੱਚਦੇ ਤਾਂ ਸ਼ਾਇਦ ਇਹਦੀ ਵਿਚਾਰੇ ਦੀ ਜਾਨ ਵੀ ਜਾ ਸਕਦੀ ਸੀ। ਚਲੋ ਮਹਾਰਾਜ ਦਾ ਸ਼ੁਕਰਾਨਾ ਵੀ ਇਹਦੀ ਜਾਨ ਬਚ ਗਈ। ਤੇ ਹੁਣ ਇਹਦੇ ਸੰਬੰਧੀ ਅਸੀਂ ਮੈਂ ਆਈਓ ਨੂੰ ਫੋਨ ਕਰਿਆ, ਕੋਤਵਾਲੀ ਥਾਣੇ ਤੋਂ ਆਈਓ ਆ ਰਹੇ ਨੇ, ਉਹ ਬਣਦੀ ਕਾਨੂੰਨੀ ਕਾਰਵਾਈ ਕਰਨਗੇ।
ਤੇ ਮਤਲਬ ਹਾਲਤ ਠੀਕ ਹੈ ਹੁਣ ਜਿਹੜੇ?
ਅ, ਕ- ਅਸੀਂ ਇਹਨਾਂ ਨੂੰ ਪੁੱਛਿਆ ਜੀ ਵੀ ਤੁਹਾਨੂੰ ਜੇ ਜ਼ਰੂਰਤ ਆ ਹਸਪੀਟਲ ਲੈ ਜਾਂਦੇ ਹਾਂ। ਕਹਿੰਦੇ ਮੈਂ ਬਿਲਕੁਲ ਠੀਕ ਹਾਂ ਤੇ ਮੇਰਾ ਜਿਹੜਾ ਨੁਕਸਾਨ ਹੋਇਆ ਤੁਸੀਂ ਉਹਦਾ ਮੈਨੂੰ ਮੁਆਵਜ਼ਾ ਦਵਾ ਦਿਓ, ਤੇ ਅਸੀਂ ਬਿਲਕੁਲ ਇਹਦੀ ਜਦੋਂ ਸੈਟੀਸਫਾਈ ਕਰਾਵਾਂਗੇ।
ਇਹ ਲੱਤਾਂ ਤੋਂ ਅਪਾਹਜ ਵਗੈਰਾ ਨੇ?
ਹਾਂਜੀ, ਅਪਾਹਜ ਨੇ ਜੀ। ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਸੰਸਥਾ ਵੱਲੋਂ ਇਸ ਅ, ਦਿੱਤੀ ਹੋਈ ਹੈ ਸਾਈਕਲ ਹੀ।
ਪਤਾ ਲੱਗਿਆ ਕਿੱਥੇ ਦੇ ਰਹਿਣ ਵਾਲੇ ਹੈ?
ਇਹ ਦੁਲੱਦੀ ਪਿੰਡ ਦੇ ਨੇ ਜੀ।
ਹੁਣ ਫਿਰ ਕੀ ਫਿਲਹਾਲ ਮਤਲਬ ਕਾਰਵਾਈ?
ਅਸੀਂ ਇਹਨਾਂ ਦੇ ਮਤ- ਅ, ਪਰਿਵਾਰ ਦਾ ਕੋਈ ਮੈਂਬਰ ਬੁਲਾਵਾਂਗੇ, ਜਿਵੇਂ ਉਹ ਅ, ਕਹਿਣਗੇ ਉਹਨਾਂ ਮੁਤਾਬਕ ਅਸੀਂ ਬਣਦੀ ਕਰ।
ਨਹੀਂ, ਟਰੱਕ ਵਾਲਾ ਡਰਾਈਵਰ ਕੋਈ ਭੱਜ ਗਿਆ?
ਟਰੱਕ ਵਾਲਾ ਡਰਾਈਵਰ ਮ- ਮੌਕੇ ਤੋਂ ਭੱਜ ਗਿਆ, ਕੰਡਕਟਰ ਸਾਡੇ ਕੋਲ ਹੈਗਾ, ਗੱਡੀ ਵੀ ਸਾਡੇ ਕਬਜ਼ੇ 'ਚ ਹੈ। ਕੋਈ ਇਦਾਂ ਦੀ ਗੱਲ ਨਹੀਂ, ਜੋ ਵੀ ਅ, ਬਣਦੀ ਕਾਰਵਾਈ ਕਰਾਂਗੇ।